ਸੋਲਾਂ ਸੌ ਛਿਆਹਠ ਸੰਨ, ਪਟਨੇ ਵਿੱਚ ਚੜ੍ਹਿਆ ਚੰਨ, ਜ਼ਾਲਮ ਨੂੰ ਹੋ ਗਏ ਕੰਨ, ਖਿੜਿਆ ਤੱਕ ਚਿਹਰਾ ਸੀ। ਸੱਚ ਦਾ ਪ੍ਰਕਾਸ਼ ਹੋ ਗਿਆ, ਮਿਟਿਆ ਅੰਧੇਰਾ ਸੀ। ਪਟਨੇ ਵਿੱਚ ਮਿਲਣ ਵਧਾਈਆਂ।
ਗਲੀਆਂ ਤੇ ਵਿਹੜੇ ਮਹਿਕੇ, ਫੁੱਲਾਂ ਤੇ ਜੋਬਨ ਟਹਿਕੇ, ਤਿਤਲੀਆਂ ਤੇ ਭੌਰੇ ਢਹਿਕੇ, ਬਦਲਿਆ ਜਗ ਸਾਰਾ ਸੀ। ਦੁਖੀਆਂ ਮਜ਼ਲੂਮਾਂ ਦਾ ਕੋਈ ਆ ਗਿਆ ਸਹਾਰਾ ਸੀ, ਦੁਖੀਆਂ ਦਾ ਦਰਦੀ ਆ ਗਿਆ।
ਭੀਖਮ ਸ਼ਾਹ ਸ਼ਰਧਾ ਲੈ ਕੇ, ਚਰਨਾਂ ਦੇ ਉੱਤੇ ਢਹਿ, ਤੁਰ ਗਿਆ ਸੀ ਇਹ ਗੱਲ ਕਹਿ ਕੇ, ਜਾਬਰ ਨੂੰ ਰਾਣੇਗਾ, ਹਿੰਦੂ ਤੇ ਮੁਸਲਮਾਨ ਨੂੰ ਇੱਕੋ ਜਿਹਾ ਜਾਣੇਗਾ, ਸਾਜੇਗਾ ਪੰਥ ਨਿਆਰਾ।
ਚੋਜੀ ਬਣ ਤੀਰ ਚਲਾਉਂਦੇ, ਲਾਲਾਂ ਨੂੰ ਜੰਗ ਸਿਖਾਉਂਦੇ, ਜੰਗਾਂ ਦੇ ਸੋਹਿਲੇ ਗਾਉਂਦੇ, ਖੰਡਾ ਖੜਕਾਉਣਾ ਹੈ, ਸਿੱਖੀ ਦਾ ਝੰਡਾ ਸਾਰੇ ਜੱਗ ਤੇ ਚਲਾਉਣਾ ਹੈ, ਪਾਪਾਂ ਦਾ ਨਾਸ ਕਰਾਂਗੇ।
ਪੰਡਤ ਕਸ਼ਮੀਰੋਂ ਆਏ, ਜੰਜੂ ਦੇ ਵਾਸਤੇ ਪਾਏ, ਔਰੰਗ ਨੇ ਜ਼ੁਲਮ ਕਮਾਏ, ਰੱਖ ਲੋ ਨਿਮਾਣਿਆਂ ਨੂੰ, ਨਾਨਕ ਦੀ ਗੱਦੀ ਰੋਕਦਾ ਜ਼ੁਲਮੀ ਮੋਹਾਣਿਆਂ ਨੂੰ, ਤੇਰਾ ਦਰ ਸਭ ਤੋਂ ਉੱਚਾ।
ਸੁਣ ਕੇ ਸਹਾਰ ਨ ਸਕਿਆ, ਪਿਤਾ ਵੱਲ ਪੁੱਤਰ ਤੱਕਿਆ, ਕਹਿਣੋਂ ਇਹ ਰਤਾ ਨ ਚੱਕਿਆ, ਦੇ ਦਿਓ ਕੁਰਬਾਨੀ ਜੀ, ਆਪ ਯਤੀਮ ਹੋ ਗਿਆ ਬਾਪੂ ਦਾ ਦਾਨੀ ਜੀ, ਧੰਨ ਹੈ ਗੁਰਬਾਜਾਂ ਵਾਲਾ।
ਪੌਂਟੇ ਵਿੱਚ ਅਜਬ ਨਜ਼ਾਰਾ, ਵੱਜਦਾ ਰਣਜੀਤ ਨਗਾਰਾ, ਡਰਦਾ ਦਲ ਪਾਈ ਤਾਰਾ, ਸੁਣ ਕੇ ਜੈਕਾਰਿਆਂ ਨੂੰ, ਸਿੱਖੀ ਦੀ ਉੱਚੀ ਸ਼ਾਨ ਛੋਹ ਗਈ ਸਿਤਾਰਿਆਂ ਨੂੰ, ਦੁਸ਼ਮਣ ਦਿਲ ਸੋਚਾਂ ਸੋਚੇ।
ਕਲਗੀ ਤੇ ਚਮਕੇ ਤੋੜਾ, ਸਜਦਾ ਹੈ ਨੀਲਾ ਘੋੜਾ, ਬਾਜ ਸੁਨਹਿਰੀ ਜੋੜਾ, ਚਿਹਰੇ ਤੇ ਨੂਰ ਦਿਸੇ, ਭਗਤੀ ਤੇ ਸ਼ਕਤੀ ਲੈ ਕੇ ਆਇਆ ਹਜ਼ੂਰ ਦਿਸੇ, ਦੁਨੀਆ ਤੋਂ ਸ਼ਾਨ ਵੱਖਰੀ।
ਕਵੀ ਦਰਬਾਰ ਸੱਜਦੇ, ਯੋਧਿਆਂ ਦੇ ਡੰਕੇ ਵੱਜਦੇ, ਖੁਸ਼ੀਆਂ ਦੇ ਰੰਗ ਵੱਜਦੇ, ਦਿਸਦੀ ਛੱਤ ਨਿਆਰੀ ਸੀ, ਮਰਦਾ ਆ ਕਮਲਾ ਵੰਡਦਾ, ਰਹਿਮਤਾਂ ਭਾਰੀ ਸੀ, ਰਾਜਿਆਂ ਨੂੰ ਸੋਗ ਪੈ ਗਿਆ।
ਅੰਗਾਣੀ ਦੇ ਵਿੱਚ ਬਲਬੀਰਾ, ਲੈ ਕੇ ਹੱਥ ਖੰਡੇ ਤੀਰਾ, ਦੁਸ਼ਮਣ ਦਲ ਕੀਤੇ ਲੀਰਾ, ਢਾਹ ਲਿਆ ਦਰਵਾਣਿਆਂ ਨੂੰ, ਮੁਗਲਾਂ ਤੇ ਸਣੇ ਯੋਧਿਆਂ ਰਾਜਿਆਂ ਰਾਣਿਆਂ ਨੂੰ, ਮਾਰੇ ਗਏ ਵੀ ਚੰਦ ਗਏ।
ਕੇਸਗੜ੍ਹ ਸੀਸ ਮੰਗੇ, ਨਿੱਤਰੇ ਸੀ ਪੰਜ ਪਤੰਗੇ, ਮਰਨੋਂ ਜੋ ਮੂਲ ਨ ਸੰਗੇ, ਸਿਰ ਜੀਵਨ ਜਾਰੇ ਸੀ, ਅੰਮ੍ਰਿਤ ਛਕ ਰੁਤਬੇ ਲੈ ਪੰਜ ਪਿਆਰੇ ਸੀ, ਆਪੇ ਗੁਰ ਚੇਲਾ ਬਣਿਆ।
ਅੰਮ੍ਰਿਤ ਛਕ ਜੀ ਪਏ ਮੁਰਦੇ, ਗਿੱਦੜਾਂ ਵਿੱਚ ਸ਼ੇਰ ਦੇ ਗੁਰਦੇ, ਵੈਰੀ ਰਣ ਅੰਦਰ ਝੁਰਦੇ, ਲੱਖਾਂ ਨਾਲ ਇੱਕ ਲੜੇ, ਹਾਥੀ ਨਾਲ ਸਿੰਘ ਲੜ ਗਿਆ, ਦੁਸ਼ਮਣ ਦੇ ਕੰਨ ਫੜੇ, ਅੰਮ੍ਰਿਤ ਹੈ ਜੀਵਨ ਸ਼ਕਤੀ।
ਸਰਸਾ ਨੇ ਮਾਰੇ ਲੋੜੇ, ਵਿਛੜੇ ਹੰਸਾਂ ਦੇ ਜੋੜੇ, ਹੋਏ ਸਿੰਘ ਪਾਰ ਥੋੜੇ, ਨਾ ਕੋਈ ਟਿਕਾਣਾ ਸੀ। ਹੀਰਿਆਂ ਦੀ ਲੜੀ ਟੁੱਟ ਗਈ, ਮੰਨਿਆ ਤੂੰ ਭਾਣਾ ਸੀ, ਵਿਛੜ ਗਏ ਮਨ ਦੇ ਮੋਤੀ।
ਚਮਕੌਰ ਲਾ ਬੈਠੇ ਡੇਰਾ, ਦੁਆਲੇ ਦਸ ਲੱਖ ਦਾ ਘੇਰਾ, ਫਿਰ ਵੀ ਧੰਨ ਜਿਗਰਾ ਤੇਰਾ, ਨਾਹੀ ਘਬਰਾਇਆ ਤੂੰ, ਅਜੀਤ ਜੁਝਾਰ ਵਾਰ ਕੇ ਸ਼ੁਕਰ ਮਨਾਇਆ ਤੂੰ, ਧੰਨ ਹੈ ਗੁਰਬਾਜਾਂ ਵਾਲਾ।
ਉਧਰ ਛੋਟੇ ਫਰਜ਼ੰਦਾਂ ਤੋੜੀਆਂ ਜ਼ੁਲਮੀ ਤੰਦਾਂ, ਸੂਬੇ ਵਿੱਚ ਚਿਣਤੇ ਕੰਧਾਂ, ਸਿਦਕੋਂ ਨਾ ਹਾਰੇ ਸੀ। ਮਾਤਾ ਵੀ ਨਾਲ ਚਲੀ ਗਈ, ਸੱਚਖੰਡ ਦਰਬਾਰੇ ਸੀ, ਦੇਂਦੀ ਸਰਹੰਦ ਗਵਾਹੀ।
ਸਤਰਾਂ ਤੇ ਸੁੱਤਾ ਰਾਹੀ, ਚਿਹਰੇ ਤੇ ਬੇਪਰਵਾਹੀ, ਦਿਸਦਾ ਹੈ ਨੂਰ ਇਲਾਹੀ, ਫਿਰ ਵੀ ਮੁਰਝਾਇਆ ਨਹੀਂ। ਇਹੋ ਜਿਹਾ ਬਲੀ ਪੈਗੰਬਰ ਜੱਗ ਤੇ ਕੋਈ ਆਇਆ ਨਹੀਂ। ਇਹੋ ਜਿਹਾ ਬਲੀ ਪੈਗੰਬਰ ਜੱਗ ਤੇ ਕੋਈ ਆਇਆ ਨਹੀਂ। ਧੰਨ ਹੈ ਗੁਰਬਾਜਾਂ ਵਾਲਾ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।